ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰ੍ਹਾਂ ਭਾਰੀ ਬਾਰਿਸ਼ ਦੇ ਕਾਰਨ ਜਿਹੜਾ ਹੜ੍ਹ ਦਾ ਜਿਹੜਾ ਖਦਸ਼ਾ ਉਹ ਜਤਾਇਆ ਜਾ ਰਿਹਾ ਹੈ, ਤੇ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਰਮਦਾਸ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਪੱਧਰ ਵਧਣ ਕਾਰਨ ਜਿਹੜਾ ਜਲ ਸਤਰ ਹੈ ਉਹ ਵੱਧ ਚੁੱਕਾ ਹੈ ਤੇ ਇਸ ਵੇਲੇ ਇਹ ਜਿਹੜਾ ਪਾਣੀ ਹੈ ਉਹ ਤੁਸੀਂ ਬੰਨ ਤੋੜ ਕੇ ਰਮਦਾਸ ਦੇ ਅੰਦਰ ਐਂਟਰ ਕਰ ਚੁੱਕਾ ਹੈ, ਤੇ ਜਿਸ ਨੂੰ ਲੈ ਕੇ ਹੁਣ ਰਮਦਾਸ ਦੇ ਲੋਕਾਂ ਦੀ ਜਿਹੜੀ ਚਿੰਤਾ ਹੈ ਉਹ ਵੱਧਦੀ ਦਿਖਾਈ ਦੇ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਜਿਹੜੇ ਰਮਦਾਸ ਦੇ ਲੋਕ ਨੇ ਕਿਤੇ ਨਾ ਕਿਤੇ ਉਹ ਪੈਨਿਕ ਜ਼ਰੂਰ ਦਿਖਾਈ ਦੇ ਰਹੇ ਨੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਇਲਾਕੇ ਦਾ ਕੀ ਹਾਲਾਤ ਹੋਣਗੇ। ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ ਅੰਮ੍ਰਿਤਸਰ ਦੇ ਰਮਦਾਸ ਦੇ, ਜਿੱਥੇ ਕਿ ਹੁਣੇ-ਹੁਣੇ ਥੋੜੀ ਦੇਰ ਪਹਿਲਾਂ ਜਿਹੜਾ ਪਾਣੀ ਦਾ ਜਲਸਤਰ ਵਧਣ ਕਰਕੇ ਜਿਹੜਾ ਤੁਸੀਂ ਬੰਨ ਟੁੱਟ ਕੇ ਤੇ ਪਾਣੀ ਜਿਹੜਾ ਰਮਦਾਸ ਦੇ ਅੰਦਰ ਐਂਟਰ ਹੋ ਗਿਆ ਹੈ, ਤੇ ਜਿਸ ਦੇ ਨਾਲ ਹੁਣ ਰਮਦਾਸ ਦੇ ਲੋਕ ਜਿਹੜੇ ਨੇ ਕਾਫੀ ਭੈਭੀਤ ਹੋ ਚੁੱਕੇ ਨੇ ਤੇ ਆਪਣਾ ਜਿਹੜਾ ਪਲਾਨ ਕਰਨ ਦਾ ਉਹ ਵਿਚਾਰ ਹੈ ਉਹ ਕਰ ਰਹੇ ਨੇ ਕਿ ਹੁਣ ਇਹ ਜਿਹੜਾ ਇਲਾਕਾ ਛੱਡ ਕੇ ਦੂਸਰੀ ਥਾਂ ਆਪਣੇ ਰਿਸ਼ਤੇਦਾਰਾਂ ਦੇ ਜਾਂ ਫਿਰ ਦੂਰ ਦਰਾਡੇ ਕਿਤੇ ਉੱਚੀ ਜਗ੍ਹਾ ਤੇ ਪਹੁੰਚ ਜਾਈਏ, ਜਿੱਥੇ ਕਿ ਉਹਨਾਂ ਦਾ ਪਰਿਵਾਰ ਸੁਰੱਖਿਅਤ ਰਹਿ ਸਕੇ। ਤੇ ਗੱਲਬਾਤ ਕਰ ਲੈਂਦੇ ਹਾਂ ਅਸੀਂ ਰਮਦਾਸ ਦੇ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਕਿ ਜਿਸ ਤਰ੍ਹਾਂ ਪਾਣੀ ਦਾ ਜਲ ਸਤਰ ਵਧਿਆ ਹੋਇਆ, ਜਲ ਪਾਣੀ ਦਾ ਜਿਹੜਾ ਜਲ ਪੱਧਰ ਵਧਿਆ ਹੋਇਆ, ਉੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੁ ਮੁਸੀਬਤਾਂ ਖੜੀਆਂ ਹੋਣਗੀਆਂ ਤੇ ਉਹਨਾਂ ਨੂੰ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਤਾਂ ਬਿਲਕੁਲ ਦੋਸਤੋ, ਜਿਸ ਤਰ੍ਹਾਂ ਕਿ ਇਸ ਵੇਲੇ ਤੁਹਾਨੂੰ ਮੇਰੇ ਪਿੱਛੇ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਪਾਣੀ ਦਾ ਜਿਹੜਾ ਪੱਧਰ ਵਧਿਆ ਹੋਇਆ ਹੈ ਤੇ ਲੋਕਾਂ ਦੀ ਜਿਹੜੀ ਚਿੰਤਾ ਵਧੀ ਹੋਈ ਹੈ, ਤੇ ਸਾਡੇ ਨਾਲ ਰਮਦਾਸ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਸਾਹਿਬ ਸਿੰਘ ਜੀ।
ਸਾਹਿਬ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਪਿੱਛੇ ਤੁਸੀਂ ਦੇਖ ਰਹੇ ਹੋ ਵਧਿਆ ਹੋਇਆ?
ਪਾਣੀ ਪਾਣੀ ਦਾ ਪੱਧਰ ਬਹੁਤ ਹੀ ਜ਼ਿਆਦਾ ਵੱਧ ਚੁੱਕਾ ਹੈ ਜੀ। ਮਾਲ ਡੰਗਰ ਜਿੰਨੇ ਵੀ ਘਰ ਨੇ, ਤਕਰੀਬਨ ਹੀ ਤਕਰੀਬਨ ਹੀ ਜਿੰਨੇ ਵੀ ਘਰ ਨੇ ਸਾਰੇ ਮਾਰ ਦੇ ਹੇਠ ਨੇ।
ਹੂੰ
ਛੋਟੇ ਛੋਟੇ ਬੱਚੇ, ਪਸ਼ੂ, ਲੋਕਾਂ ਦੇ ਘਰਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਪਿਆ ਸਮਾਨ, ਕਰੋੜਾਂ ਰੁਪਈਆਂ ਦੀਆਂ ਪਈਆਂ ਕੋਠੀਆਂ। ਅਸੀਂ ਇਸ ਵੇਲੇ ਖਲੋਤੇ ਹਾਂ ਰਮਦਾਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ। ਇਹਦੇ ਉੱਤੇ ਚਾਰ ਚਾਰ ਫੁੱਟ, ਪੰਜ ਪੰਜ ਫੁੱਟ, ਪੰਜਾਂ ਚੌਂ ਮਿੰਟਾਂ ਦੇ ਵਿੱਚ ਪੰਜਾਂ ਚੌਂ ਮਿੰਟਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਜਿਹੜਾ ਪਾਣੀ ਸੜਕ ਦੇ ਉੱਤੇ ਚਲ ਗਿਆ। ਤੁਸੀਂ ਸੋਚੋ ਵੀ ਜਿਹੜੇ ਪਿੰਡ ਪਿਛਲੇ ਬੰਨੇ ਆ, ਜਿਹੜੇ ਪਿੰਡ ਪਿਛਲੇ ਬੰਨੇ ਆ, ਉਹਨਾਂ ਦਾ ਕੀ ਹਾਲਾਤ ਹੋਊਗਾ।
ਹੂੰ ਤੇ ਕੀ ਇਸ ਦੇ ਬਾਰੇ ਸਰਕਾਰ ਨੂੰ ਪਹਿਲਾਂ ਨਹੀਂ ਸੀ ਪਤਾ ਕਿ ਇਹ ਪ੍ਰਬੰਧ ਕਰਨੇ ਚਾਹੀਦੇ ਨੇ?
ਮੇਰੀ ਵੇਖੋ, ਅਸੀਂ ਅਸੀਂ ਆਏ ਆ ਪਿੰਡ ਹਰਸ਼ਾਸ਼ੀਨਾ ਉੱਚਾ ਕਲਾ ਤੋਂ। ਸਾਨੂੰ ਪ੍ਰਸ਼ਾਸਨ ਨੇ ਕਿਹਾ ਗਿਆ ਵੀ ਸਾਡੇ ਨਾਲ ਤੁਰੋ। ਮੈਡਮ ਸੋਨੀਆ ਮਾਨ ਜੀ ਆਏ ਨੇ ਸਾਡੇ ਨਾਲ, ਸਾਨੂੰ ਨਾਲ ਲੈ ਕੇ ਆਏ ਨੇ।
ਹੂੰ
ਅਸੀਂ ਇੱਥੋਂ ਕੁਝ ਮਾਲੀ ਸਹਾਇਤਾ ਜਿਹੜੀ ਇੱਥੋਂ ਦੇ ਲੋਕ ਨੇ, ਕੋਈ ਟਰਾਲੀ ਟਰੈਕਟਰ, ਅਸੀਂ ਪੰਦਰਾਂ ਵੀਹ ਟਰਾਲੀ ਟਰੈਕਟਰ ਕੁੱਕੜਾਂ ਵਾਲੇ ਬਲਾਕ ਦੇ ਵਿੱਚੋਂ, ਹਰਸ਼ੀਨਾ ਬਲਾਕ ਦੇ ਵਿੱਚੋਂ ਤੋਰੇ ਨੇ।
ਹੂੰ
ਤੇ ਉਹਦੇ ਨਾਲ ਜਿੰਨੇ ਵੀ ਪਰਿਵਾਰ ਅਗਲੇ ਬੰਨੇ ਫਸੇ ਹੋਏ ਨੇ, ਜਿੰਨਾ ਕੋਲ ਸਾਧਨ ਨਹੀਂ ਆ, ਮੱਝਾਂ ਨੇ, ਗਾਵਾਂ ਨੇ, ਉਹਨਾਂ ਨੂੰ ਲੈਣ ਵਾਸਤੇ ਆਏ ਆ ਜੀ। ਤੇ ਬਾਕੀ ਪ੍ਰਸ਼ਾਸਨ ਸਾਡੇ ਨਾਲ ਆ ਜੀ, ਜਿੰਨੀ ਵੀ ਲੋੜ ਹੋਊਗੀ ਮੈਂ ਬੇਨਤੀ ਕਰਦਾ ਇੱਥੋਂ ਦੇ ਲੋਕਲ ਲੋਕਾਂ ਨੂੰ ਕਿ ਸਾਰੇ ਸਾਥ ਦਿਓ, ਕਿਉਂਕਿ ਔਖੀ ਵੇਲੇ ਜਿਹੜੀ ਹੈ ਨਾ, ਔਖੀ ਵੇਲੇ ਖੜਨਾ ਜਿਹੜਾ ਬੜੀ ਬੜੀ ਵੱਡੀ ਗੱਲ ਹੁੰਦੀ।
ਹੂੰ
ਚੁਰਾਸੀ, ਸੰਤਾਲੀ, ਅਠੱਤਰ ਇਹ ਤੁਸੀਂ ਪਿੰਡਾਂ ਦੇ ਹੰਢਾਇਆ ਮਾਝੇ ਵਾਲਿਓ, ਤੇ ਹੁਣ ਤੁਹਾਡੀ ਲੋੜ ਆ, ਹੁਣ ਤੁਹਾਡੀ ਲੋੜ ਆ ਮਾਝੇ ਵਾਲਿਓ, ਤੁਹਾਡੀ ਲੋੜ ਆ ਇੱਥੇ ਆਉਣ ਦੀ।
ਹਾਲਾਤ ਕੀ ਹੈ ਇਸ ਵੇਲੇ ਇੱਥੇ ਦੇ?
ਹਾਲਾਤ ਤੇ ਬਦ ਤੋਂ ਬੱਤਰ ਆ ਜੀ, ਹਾਲਾਤ ਇਸ ਵੇਲੇ ਬਦ ਤੋਂ ਬੱਤਰ ਆ।
ਹੂੰ
ਤੁਸੀਂ ਦਿਖਾਓ ਦਿਖਾਓ ਇਹਨਾਂ ਨੂੰ, ਸ- ਸਾਰੇ ਪ੍ਰਸ਼ਾਸਨ ਨੂੰ ਦੱਸ- ਦੱਸੋ ਵੀ ਇੱਥੇ ਮਤਲਬ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਤੇ ਜਦੋਂ ਤੇ ਪਾਣੀ ਫਿਰਦਾ ਵਾ ਤੇ ਕੀ ਹਾਲ ਹੁੰਦਾ, ਤੁਸੀਂ ਆਪ ਵੇਖੋ।
ਹੂੰ ਹੂੰ ਬਿਲਕੁਲ, ਇਸ ਲਈ ਜਿਹੜੀ ਫਸਲਾਂ ਨੁਕਸਾਨੀਆਂ ਗਈਆਂ ਨੇ, ਪੁੱਤਾਂ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ ਨੇ, ਉਹ ਕਿਸਾਨਾਂ ਦੀਆਂ ਅੱਖਾਂ ਦੇ ਸਾਹਮਣੇ ਜਿਹੜੀਆਂ ਉਹ ਤਹਿਸ ਨਹਿਸ ਹੋ ਗਈਆਂ ਨੇ। ਔਰ ਜਿਸ ਤਰ੍ਹਾਂ ਕਿ ਇਸ ਵੇਲੇ ਆਉਣ ਵਾਲਾ ਜਿਹੜਾ ਸੀਜ਼ਨ ਸੀਗਾ, ਉਹ ਕਿਤੇ ਨਾ ਕਿਤੇ ਉਸ ਦੀ ਜ਼ਰੂਰ ਮਾਰ ਜਿਹੜੀ ਆ ਕਿਸਾਨਾਂ ਤੇ ਪਵੇਗੀ, ਕਿਉਂਕਿ ਕਿਸਾਨਾਂ ਦੀ ਜਿਹੜੀ ਅੰਨਦਾਤਾ ਜਿਹੜਾ ਕਿ ਇਸ ਵੇਲੇ ਕਿਸਾਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਹੁੰਦਾ ਹੈ, ਉਹ ਇੰਤਜ਼ਾਰ ਉਹਨਾਂ ਦਾ ਅੱਖਾਂ ਦੇ ਸਾਹਮਣੇ ਜਿਹੜਾ ਉਹ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਤਸਵੀਰਾਂ ਹੋਰ ਦਿਖਾਣਾ ਇੱਥੇ ਦੇ ਲੋਕਾਂ ਦੀਆਂ, ਔਰ ਕਿਸ ਤਰ੍ਹਾਂ ਇਸ ਵੇਲੇ ਜਿਹੜੇ ਲੋਕ ਨੇ ਇਸ ਵੇਲੇ ਭੈ ਭੀਤ ਨੇ ਤੇ ਅੱਡੀਆਂ ਚੱਕ ਕੇ ਇਹ ਦੇਖ ਰਹੇ ਨੇ ਮੰਜ਼ਰ ਖੌਫਨਾਕ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕੀ ਹੋਣਗੇ। ਔਰ ਬਿਲਕੁਲ ਹਾਲਾਤ ਤੁਸੀਂ ਤੁਹਾਡੇ ਸਾਹਮਣੇ ਨੇ, ਜਿਸ ਤਰ੍ਹਾਂ ਹਾਲਾਤ ਬਣਦੇ ਜਾ ਰਹੇ ਨੇ ਇੱਥੇ ਦੇ, ਔਰ ਪਾਣੀ ਲਗਾਤਾਰ ਘਰਾਂ ਦੇ ਅੰਦਰ ਜਾ ਰਿਹਾ ਹੈ। ਔਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਥੇ ਦੇ ਹਾਲਾਤ ਨੇ ਉਹ ਹੋਰ ਵੀ ਖਰਾਬ ਹੋ ਸਕਦੇ ਨੇ। ਤਾਂ ਬਿਲਕੁਲ ਦੋਸਤੋ, ਇਸ ਵੇਲੇ ਸਾਡੇ ਨਾਲ ਰਮਦਾਸ ਦੇ ਕੁਝ ਨੌਜਵਾਨ ਵੀਰ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਹਾਲਾਤ ਨੇ ਇਸ ਵੇਲੇ। ਅਹ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ ਭਾਜੀ।
ਅਹ ਸ਼ਮਸ਼ੇਰ ਜੀ, ਕੀ ਹਾਲਾਤ ਨੇ ਤੁਹਾਡੇ ਇਲਾਕੇ ਦੇ, ਕਿੰਨਾ ਕੁ ਡਰ ਇਸ ਵੇਲੇ ਬਣਿਆ ਹੋਇਆ ਹੈ?
ਹਾਲਾਤ ਭਾਜੀ ਤੁਹਾਡੇ ਸਾਹਮਣੇ ਵੇਖੋ ਜੀ, ਬਹੁਤ ਹਾਲਾਤ ਡਰ ਵਾਲੇ ਨੇ। ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਘਰਾਂ ਤੋਂ ਅਸੀਂ ਤਾਂ ਉੱਤੇ ਦੂਜੇ ਚੜ੍ਹਾਏ, ਦੂਜੀ ਬਿਲਡਿੰਗ ਤੇ ਚੜ੍ਹਾਏ ਨੇ। ਬਹੁਤ ਜ਼ਿਆਦਾ ਸਾਨੂੰ ਇਹ ਨਹੀਂ ਪਤਾ ਵੀ ਰਾਤ ਨੂੰ ਆਪਾਂ ਕਿਹੜੇ ਬੰਨੇ ਨਿਕਲਣਾ। ਪਾਣੀ ਦਾ ਵੇਖੋ ਬਹੁਤ ਜ਼ਿਆਦਾ ਤੇਜ਼ ਵਹਾਅ, ਵਹਿੰਦਿਆਂ ਵਹਿੰਦਿਆਂ ਦੋ ਦੋ ਤਿੰਨ ਤਿੰਨ ਫੁੱਟ ਸੜਕ ਤੋਂ ਉੱਪਰ ਪਾਣੀ ਹੋ ਗਿਆ ਤੇ ਹਾਲਾਤ ਇਹ ਇੰਨੇ ਵੱਧ ਬਿਹਤਰ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ।
ਹੂੰ ਹੂੰ ਹੂੰ
ਤੇ ਸਾਨੂੰ ਤੇ ਰਾਤ ਦਾ ਇਹ ਨਹੀਂ ਪਤਾ ਵੀ ਰੋਟੀ ਪਾਣੀ ਵੀ ਕਿੱਥੇ ਜਾ ਕੇ ਅਸੀਂ ਛਕਣਾ। ਬਿਲਕੁਲ ਅਸੀਂ ਘਰ ਛੱਡਣ ਨੂੰ ਤਿਆਰ ਆ, ਮਜਬੂਰ ਆ। ਹੁਣ ਇਹ ਜਿਹੜੇ ਮਹਿੰਗੇ ਘਰ ਆ, ਅਸੀਂ ਇਹਨਾਂ ਨਾਲ ਪੈਸਾ ਲਾਇਆ, ਇਹ ਵੀ ਛੱਡਣ ਨੂੰ ਸਾਡਾ ਜੀਅ ਨਹੀਂ ਕਰਦਾ।
ਹੂੰ
ਤੇ ਤਕਰੀਬਨ ਜਿਹੜੇ ਸਾਡੇ ਬਜ਼ੁਰਗ ਆ, ਉਹ ਤੇ ਇਹੋ ਗੱਲ ਕਹਿੰਦੇ ਵੀ ਛੱਡ ਕੇ ਕਿੱਥੇ ਜਾਵਾਂ, ਜੇ ਛੱਡੇ ਤੇ ਇਹ ਘਰ ਸਾਡੇ ਲੁੱਟੇ ਜਾਣਗੇ।
ਹੂੰ
ਤੇ ਇਹੀ ਆ ਵੀ ਅਸੀਂ ਹੁਣ ਜੋ ਵੀ ਆ, ਜੋ ਵੀ ਅਸੀਂ ਕਰਨਾ ਇੱਥੇ ਬੈਠੇ ਆ, ਜੋ ਵੀ ਸਾਨੂੰ ਜੋ ਵੀ ਖਾਣਾ ਪੀਣਾ ਪਏਗਾ, ਅਸੀਂ ਬਿਲਡਿੰਗ ਤੇ ਬੈਠੇ। ਵੇਖੋ ਸਾਰੇ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚਿਆਂ ਦਾ ਬਹੁਤ ਬੁਰਾ ਹਾਲ ਆ, ਸਹਿ ਦਾ ਮਾਹੌਲ ਬਣਿਆ ਪਿਆ ਇਸ ਟਾਈਮ ਤੇ।
ਸਰਹੱਦੀ ਇਲਾਕੇ ਤੁਸੀਂ ਰਹਿੰਦੇ ਹੋ, ਇਸ ਤੋਂ ਪਹਿਲਾਂ ਵੀ ਹੜ੍ਹ ਆਏ ਸੀਗੇ ਅਠਾਸੀ ਦੇ ਵਿੱਚ, ਉਹ ਵੀ ਤੁਸੀਂ ਦੇਖਿਆ ਹੋਵੇਗਾ। ਔਰ ਕੀ ਲੱਗਦਾ ਕਿ ਸਰਕਾਰ ਨੂੰ ਉਸ ਗੱਲ ਤੋਂ, ਉਸ ਸਮੇਂ ਤੋਂ ਸੇਧ ਨਹੀਂ ਲਈ ਔਰ ਅੱਜ ਇਹ ਹਾਲਾਤ ਇੱਕ ਵਾਰ ਫਿਰ ਦੇਖਣੇ ਪੈ ਰਹੇ ਆ?
ਇਹ ਜੀ ਵੇਖੋ ਜੀ, ਇਹ ਸਰਕਾਰਾਂ ਦਾ ਕੰਮ ਹੈ। ਜੋ ਅਠਾਸੀ ਦਾ ਸਾਡੇ ਬਜ਼ੁਰਗ ਦੱਸਦੇ ਵੀ ਉਦੋਂ ਬਾਅਦ ਕੋਈ ਸਰਕਾਰ ਨੇ ਇਸ ਚੀਜ਼ ਦਾ ਕੋਈ ਧਿਆਨ ਨਹੀਂ ਦਿੱਤਾ। ਜੋ ਤੁਸੀਂ ਉਹ ਵੀ ਆਪਣੇ ਜੋ ਵੀ ਜ਼ਿਮੀਂਦਾਰ ਥੋੜ੍ਹੇ ਛੋਟੇ ਮੋਟੇ ਵਿਚਾਰੇ ਆਪ ਕੋ ਸਾਡੇ ਨਾਲ ਕੋਈ ਗੁਰਦੁਆਰਿਆਂ ਦੇ ਮੋਹਤਬਰ ਬੰਦੇ, ਬਜ਼ੁਰਗ ਬਾਬੇ, ਉਹ ਥੋੜ੍ਹਾ ਬਹੁਤਾ ਸਾਥ ਸਾਡਾ ਦਿੰਦੇ। ਸਰਕਾਰ ਤੇ ਇਸ ਚੀਜ਼ ਨੂੰ ਆਣ ਕੇ ਜਦੋਂ ਹੁਣ ਬਿਲਕੁਲ ਮਾਰ ਪੈਣ ਲੱਗੀ ਆ। ਸਰਕਾਰਾਂ ਹੁਣ ਭੱਜਣ ਲੱਗੀਆਂ, ਇਦੋਂ ਪਹਿਲਾਂ ਸੁੱਤੀਆਂ ਪਈਆਂ, ਕਿਸੇ ਨੂੰ ਕੋਈ ਪਤਾ ਨਹੀਂ ਇਸ ਚੀਜ਼ ਦਾ ਵੀ ਆਪਾਂ ਇਹਦੇ ਵੱਲ ਧਿਆਨ ਦਈਏ।
ਹੂੰ
ਇੰਨਾ ਇਲਾਕਾ ਵੇਖੋ, ਪਿੱਛੇ ਜੋ ਵੀ ਅੱਗੇ ਪਿੰਡ ਆ ਉਹਨਾਂ ਦਾ ਬੁਰਾ ਹਾਲ ਹੈ। ਕਈ ਲੋਕ ਘਰ ਛੱਡਣ ਤਿਆਰ ਨਹੀਂ, ਉਹ ਕਹਿੰਦੇ ਮਰ ਜਾਏ, ਘਰ ਨਹੀਂ ਛੱਡਣੇ।
ਹੂੰ
ਬਾਕੀ ਇਹ ਨੁਕਸਾਨ ਤੇ ਬਹੁਤ ਜ਼ਿਆਦਾ ਆ। ਸਰਕਾਰ ਨੇ ਕੋਈ ਪਹਿਲਾਂ ਸਾਰ ਨਹੀਂ ਲਈ, ਜਦੋਂ ਹੁਣ ਐਨ ਮੌਕੇ ਤੇ ਸਿਰ ਤੋਂ ਪਾਣੀ ਲੰਘਣ ਲੱਗਾ, ਹੁਣ ਆਪਣਾ ਆਣ ਕੇ ਮਾੜਾ ਮੋਟਾ ਲੋਕ ਹਵਾ ਕਰਨ ਲੱਗੇ ਨੇ। ਪਹਿਲਾਂ ਕੋਈ
ਪਰ ਜੇ ਹੁਣ ਜੇ ਲੋਕ ਦਿਖਾਵਾ ਕਰਨ ਲੱਗਣ ਤੇ ਹੁਣ ਕੀ ਫਾਇਦਾ ਸੜਕਾਂ ਤੇ ਆਉਣ ਦਾ? ਕੀ ਦੱਸੋ?
ਕੋਈ ਫਾਇਦਾ ਨਹੀਂ। ਸ- ਇਹ ਤੇ ਹੁਣ ਵੇਖੋ ਨੁਕਸਾਨ ਤੇ ਹੋਣ ਵਾਲਾ ਹੋ ਗਿਆ। ਵੇਖੋ ਫਸਲ ਸਾਰੀ ਡੁੱਬ ਗਈ ਹੈ।
ਹੂੰ
ਇਹ ਤੇ ਬਿਲਕੁਲ ਇੱਕਦਮ ਇਧਰ ਇਲਾਕਾ ਕੋਈ ਮੇਰੇ ਹਿਸਾਬ ਨਾਲ ਖਤਮ ਹੋ ਗਿਆ। ਇਹਦੇ ਇਲਾਕਾ ਕੋਈ ਨੁਕਸਾਨ ਇੰਨਾ ਜ਼ਿਆਦਾ ਹੋ ਚੁੱਕਾ, ਕੋਈ ਝੋਨਾ ਨਹੀਂ ਬਚਿਆ, ਕੋਈ ਡੰਗਰਾਂ ਦਾ ਚਾਰਾ ਨਹੀਂ ਬਚਿਆ, ਡੰਗਰ ਵੀ ਇੱਥੋਂ ਕੋਈ ਲੱਦ ਕੇ ਲੈ ਗਏ, ਕੋਈ ਉੱਥੇ ਆਪਣੇ ਰੁੜਨ ਦੇ ਆ ਤੇ ਬਹੁਤ ਜ਼ਿਆਦਾ ਮਾੜਾ ਹਾਲਤ ਹੈ ਜੀ।
ਹੂੰ ਹੂੰ ਤੇ ਬਿਲਕੁਲ ਦੇਖਿਆ ਕਿ ਤੁਸੀਂ ਕਿਸ ਤਰ੍ਹਾਂ ਨੌਜਵਾਨਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਦ ਤੋਂ ਬੱਤਰ ਹੋ ਸਕਦੇ ਨੇ, ਕਿਉਂਕਿ ਲਗਾਤਾਰ ਅਠਾਸੀ ਦੀ ਗੱਲ ਕਰੀਏ ਤੇ ਅਠਾਸੀ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਦੇਖਣ ਨੂੰ ਮਿਲਿਆ ਸੀਗਾ ਤੇ ਅਠਾਸੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਜਿਹੜਾ ਇਲਾਕਾ ਪਾਣੀ ਵਿੱਚ ਡੁੱਬ ਗਿਆ ਸੀ। ਇਸ ਲਈ ਲੋੜ ਹੈ ਪੰਜਾਬ ਸਰਕਾਰ ਨੂੰ ਸੇਧ ਲੈਣ ਦੀ ਤਾਂ ਜੋ ਸਰਹੱਦੀ ਇਲਾਕਿਆਂ ਦਾ ਵਿਕਾਸ ਹੋ ਸਕੇ ਤੇ ਇਸ ਤਰ੍ਹਾਂ ਦੀ ਜਿਹੜੀ ਆਫਤ ਆਉਣ ਤੋਂ ਪਹਿਲਾਂ ਹੀ ਉਸਦੀ ਉਸਦੇ ਜਿਹੜੇ ਪ੍ਰਬੰਧ ਹੈ ਉਹ ਪੁਖਤਾ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।